ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਪੰਜਾਬੀ ਕਿਚਨ YouTube channel ਤੇ ਤੁਹਾਡਾ ਸਾਰਿਆਂ ਦਾ ਸਵਾਗਤ ਆ। ਫਰੈਂਡਸ, ਅੱਜ ਆਪਾਂ ਭਰਵਾਂ ਟਿੰਡੇ ਦੀ ਸਬਜ਼ੀ ਬਣਾ ਕੇ ਤਿਆਰ ਕਰਾਂਗੇ। ਬਹੁਤ ਹੀ ਜ਼ਿਆਦਾ ਸਿੰਪਲ ਤੇ ਆਸਾਨ ਰੈਸਪੀ ਆ ਤੇ ਬਹੁਤ ਹੀ ਟੇਸਟੀ ਸਬਜ਼ੀ ਬਣ ਕੇ ਤਿਆਰ ਹੁੰਦੀ ਆ। ਤੁਸੀਂ ਵੀ ਜਰੂਰ ਟਰਾਈ ਕਰਿਓ ਤੇ ਫਰੈਂਡਸ, ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ ਤੇ ਅਗਰ ਤੁਸੀਂ ਹਜੇ ਤੱਕ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਤਾਂ ਫਟਾਫਟ ਪੰਜਾਬੀ ਕਿਚਨ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਬਹੁਤ ਹੀ ਜ਼ਿਆਦਾ ਈਜ਼ੀ ਤੇ ਟੇਸਟੀ ਰੈਸਪੀਜ਼ ਦੇਖਣ ਦੇ ਲਈ। ਸਬਜ਼ੀ ਬਣਾਉਣ ਦੇ ਲਈ ਸਭ ਤੋਂ ਪਹਿਲਾਂ ਮੈਂ ਅੱਧਾ ਕਿਲੋ ਟਿੰਡੇ ਲਏ ਆ। ਟਿੰਡੇ ਜਿਹੜੇ ਇਸ ਤਰੀਕੇ ਨਾਲ ਛੋਟੇ ਸਾਈਜ਼ ਦੇ ਲੈਣੇ ਆ ਤੇ ਹਰੇ ਟਿੰਡੇ ਲੈਣੇ ਆ। ਟਿੰਡਿਆਂ ਨੂੰ ਮੈਂ ਚੰਗੇ ਤਰੀਕੇ ਦੇ ਨਾਲ ਧੋ ਲਿਆ ਆ। ਇਸ ਤੋਂ ਇਲਾਵਾ ਦੋ ਪਿਆਜ਼ ਲਏ ਸੀਗੇ ਮੈਂ। ਪਿਆਜ਼ ਜਿਹੜੇ ਆ, ਇਹਨਾਂ ਨੂੰ ਮਿਕਸੀ ਦੇ ਵਿੱਚ ਮੈਂ ਹਲਕਾ ਜਿਹਾ ਗ੍ਰਾਈਂਡ ਕਰ ਲਿਆ ਆ, ਇਸ ਤਰੀਕੇ ਦੇ ਨਾਲ ਦਰਦਰਾ ਰੱਖਿਆ ਥੋੜਾ ਜਿਹਾ। ਇੱਕ ਵੱਡੇ ਸਾਈਜ਼ ਦਾ ਟਮਾਟਰ ਲਿਆ ਸੀ, ਇਹਨੂੰ ਵੀ ਮੈਂ ਮਿਕਸੀ ਦੇ ਵਿੱਚ ਪੀਸ ਲਿਆ ਆ। ਤੇ ਥੋੜਾ ਜਿਹਾ ਆਪਾਂ ਇਹਦੇ ਵਿੱਚ ਪਾਵਾਂਗੇ ਦਹੀਂ। ਦਹੀਂ ਜਿਹੜਾ ਮੈਂ ਗਾੜਾ ਲਿਆ ਹੈ ਤੇ ਤੁਸੀਂ ਧਿਆਨ ਰੱਖਣਾ ਕਿ ਦਹੀਂ ਜਿਹੜਾ ਖੱਟਾ ਨਹੀਂ ਹੋਣਾ ਚਾਹੀਦਾ। ਤੇ ਨਮਕ ਪਾਵਾਂਗੇ ਆਪਾਂ ਸਵਾਦ ਦੇ ਹਿਸਾਬ ਨਾਲ। ਨਮਕ ਜਿਹੜਾ ਆਪਾਂ ਦੋ ਸਟੇਜ ਤੇ ਪਾਉਣਾ ਹੈ, ਸੋ ਆਪਾਂ ਥੋੜਾ ਥੋੜਾ ਕਰਕੇ ਪਾਵਾਂਗੇ। ਥੋੜੀ ਜਿਹੀ ਆਪਾਂ ਪਾਵਾਂਗੇ ਲਾਲ ਮਿਰਚ ਪਾਊਡਰ, ਥੋੜਾ ਜਿਹਾ ਹਲਦੀ ਪਾਊਡਰ, ਥੋੜਾ ਜਿਹਾ ਭੁੰਨੇ ਹੋਏ ਜੀਰੇ ਦਾ ਪਾਊਡਰ ਤੇ ਇੱਥੇ ਥੋੜਾ ਜਿਹਾ ਮੈਂ ਲਿਆ ਆ ਧਨੀਆ, ਖੜਾ ਧਨੀਆ। ਮੇਰੇ ਕੋਲ ਪਾਊਡਰ ਨਹੀਂ ਸੀਗਾ ਧਨੀਏ ਦਾ, ਸੋ ਧਨੀਆ ਨੂੰ ਮੈਂ ਹਲਕਾ ਜਿਹਾ ਕ੍ਰਸ਼ ਕਰ ਲਿਆ। ਤੇ ਥੋੜੀ ਜਿਹੀ ਮੈਂ ਲਈ ਆ ਕਾਲੀ ਮਿਰਚ, ਪਾਊਡਰ ਲਿਆ ਕਾਲੀ ਮਿਰਚ ਦਾ ਵੀ। ਥੋੜਾ ਜਿਹਾ ਆਪਾਂ ਪਾਵਾਂਗੇ ਜੀਰਾ ਤੇ ਥੋੜਾ ਖੜਾ ਜੀਰਾ ਤੇ ਨਾਲੇ ਆਪਾਂ ਥੋੜਾ ਜਿਹਾ ਪਾਵਾਂਗੇ ਧਨੀਆ ਕ੍ਰਸ਼ ਕੀਤਾ ਹੋਇਆ, ਇਹ ਆਪਾਂ ਦੋ ਸਟੇਜ ਤੇ ਪਾਵਾਂਗੇ। ਤੇ ਜਿਹੜੇ ਹੁਣ ਇਹ ਟਿੰਡੇ ਆ, ਇਹਨਾਂ ਨੂੰ ਆਪਾਂ ਛਿੱਲ ਕੇ ਤਿਆਰ ਕਰਨਾ ਆ। ਸੋ ਇਹ ਟਿੰਡੇ ਜਿਹੜੇ ਆਪਾਂ ਸਾਰੇ ਛਿੱਲ ਲਵਾਂਗੇ। ਇਹਨਾਂ ਦਾ ਜਿਹੜਾ ਉੱਪਰਲਾ ਹਿੱਸਾ ਹੈ ਤੇ ਥੱਲੇ ਵਾਲਾ ਜਿਹੜਾ ਹਿੱਸਾ ਹੈ, ਇਹਨਾਂ ਨੂੰ ਆਪਾਂ ਕਰਦ ਦੇ ਨਾਲ ਹਲਕਾ ਜਿਹਾ ਕੱਟ ਦਵਾਂਗੇ। ਤੇ ਫਰੈਂਡਸ, ਤੁਸੀਂ ਇਹਨੂੰ ਕਰਦ ਦੇ ਨਾਲ ਹੀ, ਚਾਕੂ ਦੇ ਨਾਲ ਹੀ ਛਿੱਲਣਾ ਇਸ ਤਰੀਕੇ ਦੇ ਨਾਲ। ਪਤਲੀ ਪਤਲੀ ਛਿੱਲ ਇਹਦੀ ਉਤਾਰਨੀ ਆ। ਤੁਸੀਂ ਜਿਹੜੀ ਆਲੂ ਛਿੱਲਣੀ ਹੁੰਦੀ ਆ, ਜਿਹੜਾ ਪੀਲਰ ਹੁੰਦਾ, ਉਹਦੇ ਨਾਲ ਨਹੀਂ ਇਹਦੀ ਛਿੱਲ ਉਤਾਰਨੀ ਹੈਗੀ। ਬਿਲਕੁਲ ਹਲਕੀ ਹਲਕੀ ਆਪਾਂ ਇਹਦੀ ਛਿੱਲ ਉਤਾਰਨੀ ਹੈ ਇਸ ਤਰੀਕੇ ਦੇ ਨਾਲ। ਟੇਸਟੀ ਟਿੰਡੇ ਬਣ ਕੇ ਤਿਆਰ ਹੁੰਦੇ ਆ, ਤੁਸੀਂ ਵੀ ਜ਼ਰੂਰ ਟਰਾਈ ਕਰਿਓ ਤੇ ਬਣਾਉਣੀ ਬਹੁਤ ਹੀ ਜ਼ਿਆਦਾ ਆਸਾਨ ਆ। ਐਸੇ ਤਰੀਕੇ ਦੇ ਨਾਲ ਹੁਣ ਆਪਾਂ ਜਿਹੜੇ ਸਾਰੇ ਟਿੰਡੇ ਆ, ਇਹਨਾਂ ਨੂੰ ਆਪਾਂ ਛਿੱਲ ਕੇ ਤਿਆਰ ਕਰ ਲਵਾਂਗੇ। ਤੇ ਹੁਣ ਆਪਾਂ ਇਹਨਾਂ ਨੂੰ ਕੱਟਣਾ ਆ। ਸੋ ਕੱਟਣਾ ਕਿਸ ਤਰੀਕੇ ਦੇ ਨਾਲ ਆ? ਇਸ ਤਰੀਕੇ ਦੇ ਨਾਲ ਆਪਾਂ ਇਹਦੇ ਵਿੱਚ ਕੱਟ ਲਗਾਉਣਾ ਆ, ਥੱਲੇ ਤੱਕ ਨਹੀਂ ਆਪਾਂ ਇਹਨੂੰ ਕੱਟਣਾ ਹੈਗਾ। ਇਸ ਤਰੀਕੇ ਨਾਲ ਦੂਜੀ ਸਾਈਡ ਨੂੰ ਵੀ ਥੋੜਾ ਜਿਹਾ ਕੱਟ ਦਵਾਂਗੇ। ਦੇਖੋ, ਇਸ ਤਰੀਕੇ ਦੇ ਨਾਲ ਥੱਲੇ ਜਿਹੜਾ ਜੁੜਿਆ ਹੋਣਾ ਚਾਹੀਦਾ। ਸੋ ਇਸੇ ਤਰੀਕੇ ਦੇ ਨਾਲ ਆਪਾਂ ਸਾਰੇ ਟਿੰਡੇ ਜਿਹੜੇ ਆ, ਇਹਨਾਂ ਨੂੰ ਕੱਟ ਕੇ ਤਿਆਰ ਕਰ ਲਵਾਂਗੇ। ਦੇਖੋ, ਸਾਰੇ ਟਿੰਡੇ ਜਿਹੜੇ ਮੈਂ ਕੱਟ ਕੇ ਤਿਆਰ ਕਰ ਲਿਆ ਤੇ ਹੁਣ ਟਿੰਡਿਆਂ ਦੇ ਵਿੱਚ ਭਰਨ ਦੇ ਲਈ ਆਪਾਂ ਜਿਹੜਾ ਬਹੁਤ ਜ਼ਿਆਦਾ ਟੇਸਟੀ ਮਸਾਲਾ ਬਣਾ ਕੇ ਤਿਆਰ ਕਰਦੇ ਆ। ਆਪਾਂ ਇਹਦੇ ਵਿੱਚ ਪਾ ਦਵਾਂਗੇ ਲਾਲ ਮਿਰਚ ਪਾਊਡਰ, ਹਲਦੀ ਪਾਊਡਰ, ਭੁੰਨੇ ਹੋਏ ਜੀਰੇ ਦਾ ਪਾਊਡਰ, ਕਾਲੀ ਮਿਰਚ ਤੇ ਥੋੜਾ ਜਿਹਾ ਖੜਾ ਧਨੀਆ, ਨਮਕ ਪਾ ਦਾਂਗੇ। ਇਹਨਾਂ ਸਾਰੀਆਂ ਚੀਜ਼ਾਂ ਨੂੰ ਆਪਾਂ ਚੰਗੇ ਤਰੀਕੇ ਦੇ ਨਾਲ ਮਿਕਸ ਕਰ ਦਾਂਗੇ। ਥੋੜਾ ਜਿਹਾ ਸਰੋਂ ਦਾ ਤੇਲ ਬਿਲਕੁਲ ਥੋੜਾ ਜਿਹਾ ਪਾਵਾਂਗੇ, ਕਿਉਂਕਿ ਮਸਾਲੇ ਜਿਹੜੇ ਡਰਾਈ ਆ, ਸੋ ਇਸ ਲਈ ਇਹਨਾਂ ਨੂੰ ਥੋੜਾ ਜਿਹਾ ਆਪਾਂ ਗਿੱਲਾ ਕਰਕੇ ਹੀ ਭਰਨਾ ਆ ਟਿੰਡਿਆਂ ਦੇ ਵਿੱਚ। ਸੋ ਦੇਖੋ, ਮਸਾਲਾ ਜਿਹੜਾ ਸਾਡਾ ਬਿਲਕੁਲ ਬਣ ਕੇ ਤਿਆਰ ਆ। ਸੋ ਇਹ ਮਸਾਲਾ ਜਿਹੜਾ ਹੁਣ ਆਪਾਂ ਟਿੰਡਿਆਂ ਦੇ ਵਿੱਚ ਭਰ ਕੇ ਤਿਆਰ ਕਰਾਂਗੇ। ਸੋ ਇਸ ਤਰੀਕੇ ਦੇ ਨਾਲ ਆਪਾਂ ਟਿੰਡਾ ਜਿਹੜਾ ਇਹਨੂੰ ਖੋਲ ਲੈਣਾ ਆ। ਸੋ ਇਹਦੇ ਵਿੱਚ ਬਿਲਕੁਲ ਥੋੜਾ ਥੋੜਾ ਜਿਹਾ ਮਸਾਲਾ ਆਪਾਂ ਭਰਨਾ, ਜ਼ਿਆਦਾ ਨਹੀਂ ਭਰਨਾ ਹੈਗਾ, ਬਿਲਕੁਲ ਹਲਕਾ ਹਲਕਾ ਜਿਹਾ ਮਸਾਲਾ ਭਰਾਂਗੇ। ਨਹੀਂ ਤਾਂ ਟਿੰਡੇ ਜੇ ਆਪਾਂ ਇਸ ਤਰੀਕੇ ਨਾਲ ਮਸਾਲਾ ਨਹੀਂ ਭਰਦੇ ਤਾਂ ਟਿੰਡੇ ਜਿਹੜੇ ਆ ਫਿੱਕੇ ਫਿੱਕੇ ਲੱਗਦੇ ਆ ਖਾਣ ਨੂੰ। ਸੋ ਇਸ ਤਰੀਕੇ ਨਾਲ ਜਿਹੜਾ ਵਾਧੂ ਮਸਾਲਾ ਇਹਦੇ ਵਿੱਚ ਭਰ ਹੋ ਜਾਊਗਾ, ਉਹਨੂੰ ਕੱਢ ਦੇਵਾਂਗੇ ਆਪਾਂ। ਜਦੋਂ ਆਪਾਂ ਇਸ ਤਰੀਕੇ ਨਾਲ ਮਸਾਲਾ ਭਰ ਕੇ ਟਿੰਡੇ ਬਣਾਉਂਦੇ ਆ ਤਾਂ ਟਿੰਡਿਆਂ ਦਾ ਸਵਾਦ ਜਿਹੜਾ ਡਬਲ ਹੋ ਜਾਂਦਾ ਆ। ਦੇਖੋ, ਸਾਰੇ ਟਿੰਡੇ ਜਿਹੜੇ ਇਸ ਤਰੀਕੇ ਦੇ ਨਾਲ ਮੈਂ ਭਰ ਕੇ ਤਿਆਰ ਕਰ ਲਏ ਆ। ਸੋ ਹੁਣ ਆਪਾਂ ਫਟਾਫਟ ਜਿਹੜੀ ਸਬਜ਼ੀ ਬਣਾਉਣੀ ਆ ਸ਼ੁਰੂ ਕਰਦੇ ਆ। ਸੋ ਤੇਲ ਗਰਮ ਹੋ ਗਿਆ, ਇਹਦੇ ਵਿੱਚ ਆਪਾਂ ਥੋੜੀ ਜਿਹੀ ਪਾ ਦੇਵਾਂਗੇ ਹਿੰਗ ਤੇ ਨਾਲ ਹੀ ਆਪਾਂ ਇਹਦੇ ਵਿੱਚ ਪਾ ਦੇਵਾਂਗੇ ਧਨੀਆ ਕ੍ਰਸ਼ ਕੀਤਾ ਹੋਇਆ ਤੇ ਥੋੜਾ ਜਿਹਾ ਜੀਰਾ। ਇਹਨਾਂ ਨੂੰ ਆਪਾਂ ਭੁੰਨ ਲਵਾਂਗੇ ਹਲਕਾ ਜਿਹਾ। ਗੈਸ ਦੀ ਫਲੇਮ ਜਿਹੜੀ ਆਪਾਂ ਮੀਡੀਅਮ ਰੱਖਣੀ ਆ। ਹੁਣ ਆਪਾਂ ਇਹਦੇ ਵਿੱਚ ਪਾ ਦੇਵਾਂਗੇ ਗ੍ਰਾਈਂਡ ਕੀਤਾ ਹੋਇਆ ਪਿਆਜ਼। ਦੇਖੋ, ਪਿਆਜ਼ ਜਿਹੜਾ ਹਲਕਾ ਹਲਕਾ ਬਰਾਊਨ ਹੋਣਾ ਸ਼ੁਰੂ ਹੋ ਗਿਆ ਹੈ, ਤੁਸੀਂ ਦੇਖ ਸਕਦੇ ਹੋ। ਹੁਣ ਆਪਾਂ ਇਹਦੇ ਵਿੱਚ ਪਾ ਦੇਵਾਂਗੇ ਟਮਾਟਰ ਜਿਹੜਾ ਆਪਾਂ ਪੀਸ ਕੇ ਰੱਖਿਆ ਸੀਗਾ। ਟਮਾਟਰ ਪਾਉਣ ਤੋਂ ਬਾਅਦ ਨਾਲ ਹੀ ਆਪਾਂ ਨਮਕ ਪਾ ਦੇਵਾਂਗੇ ਤਾਂ ਕਿ ਟਮਾਟਰ ਜਿਹੜਾ ਜਲਦੀ ਪੱਕ ਜਾਵੇ। ਸੋ ਜਦੋਂ ਆਪਾਂ ਟਿੰਡਿਆਂ ਦੇ ਵਿੱਚ ਮਸਾਲਾ ਭਰਿਆ ਸੀ, ਆਪਾਂ ਉਹਦੇ ਵਿੱਚ ਵੀ ਨਮਕ ਜਿਹੜਾ ਇਸਤੇਮਾਲ ਕੀਤਾ ਸੀਗਾ, ਸੋ ਨਮਕ ਤੁਸੀਂ ਦੇਖ ਕੇ ਪਾਉਣਾ ਆ। ਮਿਕਸ ਕਰ ਦੇਵਾਂਗੇ ਚੰਗੇ ਤਰੀਕੇ ਦੇ ਨਾਲ। ਗੈਸ ਜਿਹੜੀ ਆਪਾਂ ਮੀਡੀਅਮ ਰੱਖਣੀ ਆ। ਦੇਖੋ, ਤੜਕੇ ਨੇ ਚੰਗੇ ਤਰੀਕੇ ਦੇ ਨਾਲ ਆਪਣਾ ਆਇਲ ਜਿਹੜਾ ਆ ਉਹ ਛੱਡ ਦਿੱਤਾ ਆ। ਮਿਕਸ ਕਰ ਦੇਵਾਂਗੇ ਚੰਗੇ ਤਰੀਕੇ ਦੇ ਨਾਲ। ਗੈਸ ਜਿਹੜੀ ਮੈਂ ਬਿਲਕੁਲ ਘੱਟ ਕਰ ਦਿੱਤੀ ਆ। ਸੋ ਗੈਸ ਘੱਟ ਕਰਕੇ ਹੀ ਆਪਾਂ ਇਹਦੇ ਵਿੱਚ ਹੁਣ ਦਹੀਂ ਪਾਵਾਂਗੇ। ਦੇਖੋ, ਇਹ ਦਹੀਂ ਜਿਹੜਾ ਮੈਂ ਗਾੜਾ ਲਿਆ ਸੀ, ਸੋ ਤੁਸੀਂ ਵੀ ਗਾੜਾ ਦਹੀਂ ਹੀ ਇਸਤੇਮਾਲ ਕਰਨਾ ਆ। ਸੋ ਦਹੀਂ ਪਾਉਣ ਤੋਂ ਬਾਅਦ ਆਪਾਂ ਇਹਨੂੰ ਲਗਾਤਾਰ ਮਿਕਸ ਕਰਦੇ ਰਵਾਂਗੇ ਤਾਂ ਕਿ ਦਹੀਂ ਜਿਹੜਾ ਆ ਸਾਡਾ ਫਟੇ ਨਾ। ਸੋ ਫਰੈਂਡਸ, ਦਹੀਂ ਪਾਉਣ ਦੇ ਨਾਲ ਇਹ ਜਿਹੜੀ ਭਰਵਾਂ ਟਿੰਡੇ ਦੀ ਸਬਜ਼ੀ ਆ ਬਹੁਤ ਹੀ ਜ਼ਿਆਦਾ ਟੇਸਟੀ ਬਣਦੀ ਆ। ਸੋ ਤੁਸੀਂ ਜ਼ਰੂਰ ਟਰਾਈ ਕਰਿਓ। ਸੋ ਜਿਹੜੇ ਪਰਸਨ ਟਿੰਡਾ ਨਹੀਂ ਖਾਂਦੇ, ਸੋ ਇਸ ਤਰੀਕੇ ਨਾਲ ਅਗਰ ਤੁਸੀਂ ਟਿੰਡਾ ਬਣਾਓਗੇ ਤਾਂ ਸਾਰੇ ਜਿਹੜੇ ਉਂਗਲੀਆਂ ਚੱਟਦੇ ਰਹਿ ਜਾਓਗੇ। ਸੋ ਚੰਗੇ ਤਰੀਕੇ ਦੇ ਨਾਲ ਦਹੀਂ ਨੂੰ ਆਪਾਂ ਤੜਕੇ ਦੇ ਨਾਲ ਮਿਕਸ ਕਰ ਦੇਵਾਂਗੇ ਤੇ ਗੈਸ ਜਿਹੜਾ ਆਪਾਂ ਘੱਟ ਰੱਖਣਾ ਆ ਜਦੋਂ ਤੱਕ ਦਹੀਂ ਜਿਹੜਾ ਸਾਡਾ ਚੰਗੇ ਤਰੀਕੇ ਦੇ ਨਾਲ ਪੱਕ ਨਹੀਂ ਜਾਂਦਾ। ਦੇਖੋ, ਦਹੀਂ ਜਿਹੜਾ ਆ ਇਹਨੂੰ ਮੈਂ ਲਗਾਤਾਰ ਇਸ ਤਰੀਕੇ ਨਾਲ ਛੇੜਾ ਦਿੰਦੇ ਹੋਏ ਇਹਨੂੰ ਚੰਗੇ ਤਰੀਕੇ ਦੇ ਨਾਲ ਪਕਾ ਲਿਆ ਆ ਤੇ ਤੁਸੀਂ ਦੇਖ ਸਕਦੇ ਹੋ ਦਹੀਂ ਨੇ ਚੰਗੇ ਤਰੀਕੇ ਦੇ ਨਾਲ ਤੜਕੇ ਨੇ ਆਪਣਾ ਤੇਲ ਜਿਹੜਾ ਛੱਡ ਦਿੱਤਾ ਹੈ। ਹੁਣ ਆਪਾਂ ਇਹਦੇ ਵਿੱਚ ਪਾ ਦੇਵਾਂਗੇ ਟੇਸਟ ਦੇ ਹਿਸਾਬ ਨਾਲ ਲਾਲ ਮਿਰਚ। ਲਾਲ ਮਿਰਚ ਆਪਾਂ ਪਹਿਲਾਂ ਵੀ ਇਸਤੇਮਾਲ ਕੀਤੀ ਸੀ, ਸੋ ਤੁਸੀਂ ਦੇਖ ਕੇ ਪਾਉਣੀ ਆ। ਥੋੜਾ ਜਿਹਾ ਆਪਾਂ ਇਹਦੇ ਵਿੱਚ ਪਾ ਦੇਵਾਂਗੇ ਹਲਦੀ ਪਾਊਡਰ। ਸੋ ਹਲਦੀ ਵੀ ਆਪਾਂ ਪਹਿਲਾਂ ਇਸਤੇਮਾਲ ਕੀਤੀ ਸੀ, ਇਹ ਵੀ ਆਪਾਂ ਥੋੜੀ ਜਿਹੀ ਪਾਵਾਂਗੇ। ਮਿਕਸ ਕਰ ਦੇਵਾਂਗੇ ਚੰਗੇ ਤਰੀਕੇ ਦੇ ਨਾਲ। ਤੇ ਹੁਣ ਆਪਾਂ ਇਹਦੇ ਵਿੱਚ ਪਾ ਦੇਵਾਂਗੇ ਇਹ ਟਿੰਡੇ ਜਿਹੜੇ ਆਪਾਂ ਭਰ ਕੇ ਤਿਆਰ ਕਰਕੇ ਰੱਖੇ ਸੀ ਮਸਾਲੇ ਦੇ ਨਾਲ।
ਸੋ ਇਸ ਤਰੀਕੇ ਨਾਲ ਇੱਕ ਇੱਕ ਟਿੰਡਾ ਜਿਹੜਾ ਆਪਾਂ ਇਹਦੇ ਵਿੱਚ ਰੱਖ ਦਵਾਂਗੇ। ਸੋ ਇਸ ਤਰੀਕੇ ਨਾਲ ਤੁਸੀਂ ਕੋਈ ਖੁੱਲਾ ਭਾਂਡਾ ਹੀ ਇਸਤੇਮਾਲ ਕਰਿਓ ਸਬਜ਼ੀ ਬਣਾਉਣ ਦੇ ਲਈ। ਸੋ ਸਾਰੇ ਟਿੰਡੇ ਜਿਹੜੇ ਆਪਾਂ ਕੜਾਹੀ ਦੇ ਵਿੱਚ ਰੱਖ ਦਵਾਂਗੇ। ਗੈਸ ਜਿਹੜਾ ਆਪਾਂ ਬਿਲਕੁਲ ਸਲੋ ਕਰ ਦੇਣਾ ਆ, ਬਿਲਕੁਲ ਘੱਟ ਗੈਸ ਤੇ ਆਪਾਂ ਟਿੰਡੇ ਜਿਹੜੇ ਪਕਾਣੇ ਆ। ਸੋ ਕਵਰ ਕਰ ਦਵਾਂਗੇ। ਸਬਜ਼ੀ ਨੂੰ ਪੱਕਦੇ ਹੋਏ ਕੁਝ ਟਾਈਮ ਹੋ ਗਿਆ ਹੈ, ਚੈੱਕ ਕਰ ਲੈਂਦੇ ਆ। ਸੋ ਦੇਖੋ ਕਿੰਨੀ ਜ਼ਿਆਦਾ ਵਧੀਆ ਲੱਗਦੀ ਪਈ ਸਬਜ਼ੀ ਦੇਖਣ ਨੂੰ। ਸੋ ਇਹਨੂੰ ਆਪਾਂ ਛੇੜਾ ਦੇ ਦੇਵਾਂਗੇ ਵਿੱਚ ਇਸ ਤਰੀਕੇ ਨਾਲ, ਹਲਕਾ ਹਲਕਾ ਆਪਾਂ ਛੇੜਾ ਦਿੰਦੇ ਰਹਿਣਾ ਹੈ। ਦਸ ਤੋਂ ਬਾਰਾਂ ਮਿੰਟ ਹੋ ਗਏ ਸੀ ਘੱਟ ਗੈਸ ਤੇ ਸਬਜ਼ੀ ਨੂੰ ਪੱਕਦੇ ਹੋਏ। ਸੋ ਛੇੜਾ ਦੇ ਦੇਵਾਂਗੇ ਇਹਨੂੰ ਚੰਗੇ ਤਰੀਕੇ ਦੇ ਨਾਲ, ਤਾਂ ਕਿ ਸਾਰਾ ਮਸਾਲਾ ਜਿਹੜਾ ਆ ਉਹ ਟਿੰਡਿਆਂ ਦੇ ਨਾਲ ਚੰਗੇ ਤਰੀਕੇ ਦੇ ਨਾਲ ਮਿਕਸ ਹੋ ਜਾਵੇ। ਘੱਟ ਗੈਸ ਤੇ ਕਵਰ ਕਰਕੇ ਆਪਾਂ ਟਿੰਡਿਆਂ ਨੂੰ ਚੰਗੇ ਤਰੀਕੇ ਦੇ ਨਾਲ ਸੌਫਟ ਹੋਣ ਤੱਕ ਪਕਾਉਣਾ ਹੈ ਤੇ ਵਿੱਚ ਵਿੱਚ ਐਸੇ ਤਰੀਕੇ ਦੇ ਨਾਲ ਆਪਾਂ ਚੈੱਕ ਕਰਦੇ ਰਵਾਂਗੇ ਸਬਜ਼ੀ ਨੂੰ ਤੇ ਗੈਸ ਜਿਹੜੀ ਆਪਾਂ ਘੱਟ ਰੱਖਣੀ ਹੈ। ਸੋ ਕਵਰ ਕਰ ਦਵਾਂਗੇ। ਸਬਜ਼ੀ ਨੂੰ ਫਿਰ ਤੋਂ ਪੱਕਦੇ ਹੋਏ ਕੁਝ ਟਾਈਮ ਹੋ ਗਿਆ, ਚੈੱਕ ਕਰ ਲੈਂਦੇ ਆ। ਸੋ ਦੇਖੋ ਸਬਜ਼ੀ ਜਿਹੜੀ ਚੰਗੇ ਤਰੀਕੇ ਦੇ ਨਾਲ ਪੱਕਦੀ ਪਈ ਹੈ, ਇਹਨੂੰ ਛੇੜਾ ਦੇ ਦੇਵਾਂਗੇ ਚੰਗੇ ਤਰੀਕੇ ਦੇ ਨਾਲ। ਹੁਣ ਆਪਾਂ ਕੀ ਕਰਾਂਗੇ, ਇਹ ਮੈਂ ਚਾਰ ਛੋਟੇ ਸਾਈਜ਼ ਦੇ ਪਿਆਜ਼ ਲਿਆ, ਬਿਲਕੁਲ ਆਪਸ਼ਨਲ ਸਟੈਪ ਹੈ, ਤੁਸੀਂ ਚਾਹੋ ਤਾਂ ਪਿਆਜ਼ ਪਾ ਸਕਦੇ ਹੋ, ਜੇ ਨਹੀਂ ਪਸੰਦ ਕਰਦੇ ਤਾਂ ਤੁਸੀਂ ਛੱਡ ਵੀ ਸਕਦੇ ਹੋ। ਮੇਰੇ ਹਸਬੈਂਡ ਨੂੰ ਪਸੰਦ ਆ ਇਸ ਲਈ ਮੈਂ ਪਾ ਰਹੀ ਹਾਂ। ਸੋ ਇਹ ਮੈਂ ਛੋਟੇ ਸਾਈਜ਼ ਦੇ ਪਿਆਜ਼ ਲਏ ਆ, ਇਹਨਾਂ ਦੇ ਵਿੱਚ ਵੀ ਇਸ ਤਰੀਕੇ ਦੇ ਨਾਲ ਮੈਂ ਕੱਟ ਜਿਹੜੇ ਲਗਾ ਦਿੱਤੇ ਆ। ਜਿੱਦਾਂ ਆਪਾਂ ਟਿੰਡਿਆਂ ਦੇ ਵਿੱਚ ਕੱਟ ਲਗਾਏ ਸੀ, ਬਿਲਕੁਲ ਉਸੇ ਤਰੀਕੇ ਦੇ ਨਾਲ ਮੈਂ ਪਿਆਜ਼ਾਂ ਦੇ ਵਿੱਚ ਵੀ ਕੱਟ ਲਗਾ ਦਿੱਤੇ ਆ। ਇਹ ਪਿਆਜ਼ ਜਿਹੜੇ ਆਪਾਂ ਸਿੱਟ ਦੇਵਾਂਗੇ, ਇਹਦੇ ਵਿੱਚ ਪਾ ਦੇਵਾਂਗੇ। ਜਿਹੜਾ ਵੱਡਾ ਪਿਆਜ਼ ਸੀ ਇਹਦੇ ਵਿੱਚ ਥੋੜੇ ਜਿਹੇ ਜ਼ਿਆਦਾ ਕੱਟ ਮੈਂ ਲਗਾ ਦਿੱਤੇ ਆ। ਸੋ ਇਹ ਚਾਰੋਂ ਪਿਆਜ਼ ਜਿਹੜੇ ਆਪਾਂ ਇਹਦੇ ਵਿੱਚ ਪਾ ਦੇਵਾਂਗੇ, ਮਿਕਸ ਕਰ ਦੇਵਾਂਗੇ ਚੰਗੇ ਤਰੀਕੇ ਦੇ ਨਾਲ। ਸੋ ਪਿਆਜ਼ ਜਿਹੜੇ ਜਲਦੀ ਪੱਕ ਜਾਂਦੇ ਆ, ਸੋ ਇਹਦੀ ਕੋਈ ਟੈਨਸ਼ਨ ਨਹੀਂ ਹੈਗੀ। ਹਲਕੇ ਹਲਕੇ ਕੱਚੇ ਵੀ ਹੋਣ ਤਾਂ ਪਿਆਜ਼ ਜਿਹੜੇ ਖਾਣ ਨੂੰ ਵਧੀਆ ਲੱਗਦੇ ਆ। ਸੋ ਟਿੰਡੇ ਹਜੇ ਹਲਕੇ ਜਿਹੇ ਕੱਚੇ ਆ, ਸੋ ਸਾਡੇ ਟਿੰਡੇ ਵੀ ਪੱਕ ਜੂਗੇ ਤੇ ਨਾਲ ਹੀ ਜਿਹੜੇ ਪਿਆਜ਼ ਆ ਉਹ ਵੀ ਪੱਕ ਜੂਗੇ। ਸੋ ਕਵਰ ਕਰ ਦਵਾਂਗੇ ਤੇ ਸਬਜ਼ੀ ਨੂੰ ਫਿਰ ਤੋਂ ਥੋੜੀ ਦੇਰ ਲਈ ਪੱਕਣ ਲਈ ਛੱਡ ਦਵਾਂਗੇ ਤਾਂ ਕਿ ਟਿੰਡੇ ਤੇ ਪਿਆਜ਼ ਜਿਹੜੇ ਚੰਗੇ ਤਰੀਕੇ ਦੇ ਨਾਲ ਸੌਫਟ ਹੋ ਸਕਣ। ਸੋ ਪਿਆਜ਼ ਪਾਉਣ ਤੋਂ ਬਾਅਦ ਵੀ ਸਬਜ਼ੀ ਨੂੰ ਮੈਂ ਥੋੜਾ ਟਾਈਮ ਪਕਾ ਲਿਆ ਆ, ਚੈੱਕ ਕਰ ਲੈਂਦੇ ਇੱਕ ਵਾਰੀ। ਸੋ ਦੇਖੋ ਸਬਜ਼ੀ ਜਿਹੜੀ ਚੰਗੇ ਤਰੀਕੇ ਦੇ ਨਾਲ ਪੱਕ ਗਈ ਹੈ ਤੇ ਇਸ ਤਰੀਕੇ ਨਾਲ ਟਿੰਡੇ ਵੀ ਜਿਹੜੇ ਖੁੱਲਣੇ ਸ਼ੁਰੂ ਹੋ ਗਏ ਆ, ਮਤਲਬ ਟਿੰਡੇ ਜਿਹੜੇ ਚੰਗੇ ਤਰੀਕੇ ਦੇ ਨਾਲ ਪੱਕ ਗਏ ਆ ਤੇ ਪਿਆਜ਼ ਵੀ ਤੁਸੀਂ ਦੇਖ ਸਕਦੇ ਹੋ ਇਸ ਤਰੀਕੇ ਦੇ ਨਾਲ ਇਹ ਖੁੱਲ ਗਏ ਆ, ਮਤਲਬ ਚੰਗੇ ਤਰੀਕੇ ਦੇ ਨਾਲ ਪੱਕ ਗਏ ਆ। ਸੋ ਮਿਕਸ ਕਰ ਦੇਵਾਂਗੇ ਸਬਜ਼ੀ ਨੂੰ ਚੰਗੇ ਤਰੀਕੇ ਦੇ ਨਾਲ। ਤੇ
ਦੇਖੋ ਸਬਜ਼ੀ ਜਿਹੜੀ ਹੈ ਮੈਂ ਗੈਸ ਦੇ ਉੱਪਰ ਉਤਾਰ ਲਈ ਆ। ਸਬਜ਼ੀ ਨੂੰ ਆਪਾਂ ਸਰਵ ਕਰ ਲਵਾਂਗੇ। ਤੁਸੀਂ ਕੋਈ ਵੀ ਭਾਂਡਾ ਲੈ ਲੈਣਾ ਸਰਵ ਕਰਨ ਦੇ ਲਈ। ਤੇ ਫਰੈਂਡਸ, ਤੁਸੀਂ ਦੇਖਿਆ ਕਿ ਭਰਵਾਂ ਟਿੰਡੇ ਬਣਾਉਣੇ ਕਿੰਨੇ ਜ਼ਿਆਦਾ ਆਸਾਨ ਆ ਤੇ ਬਹੁਤ ਹੀ ਜ਼ਿਆਦਾ ਟੇਸਟੀ ਸਬਜ਼ੀ ਬਣ ਕੇ ਤਿਆਰ ਹੁੰਦੀ ਆ। ਤੁਸੀਂ ਵੀ ਜ਼ਰੂਰ ਟਰਾਈ ਕਰਿਓ, ਬਹੁਤ ਹੀ ਜ਼ਿਆਦਾ ਟੇਸਟੀ ਸਬਜ਼ੀ ਲੱਗਦੀ ਹੈ ਇਹ।
ਇਹ ਭਰਵਾਂ ਟਿੰਡੇ ਤੁਸੀਂ ਰੋਟੀ ਦੇ ਨਾਲ, ਚਾਵਲ ਦੇ ਨਾਲ ਜਾਂ ਪਰਾਂਠੇ ਦੇ ਨਾਲ ਸਰਵ ਕਰ ਸਕਦੇ ਹੋ। ਬਹੁਤ ਹੀ ਜ਼ਿਆਦਾ ਟੇਸਟੀ ਲੱਗਦੀ ਆ। ਤੇ ਦੇਖੋ ਫਰੈਂਡਸ, ਸਬਜ਼ੀ ਜਿਹੜੀ ਮੈਂ ਸਰਵ ਕਰ ਲਈ ਆ। ਸੋ ਫਰੈਂਡਸ, ਤੁਸੀਂ ਵੀ ਇਸੇ ਤਰੀਕੇ ਨਾਲ ਭਰਵਾਂ ਟਿੰਡੇ ਦੀ ਸਬਜ਼ੀ ਬਣਾਇਓ ਤੇ ਖਾਇਓ। ਜੇ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਤੇ ਕਮੈਂਟ ਕਰਕੇ ਵੀ ਜਰੂਰ ਦੱਸਿਓ ਕਿ ਤੁਹਾਨੂੰ ਇਹ ਰੈਸਪੀ ਕਿਹੋ ਜਿਹੀ ਲੱਗੀ। ਜੇਕਰ ਚੈਨਲ ਤੇ ਪਹਿਲੀ ਵਾਰੀ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਵੀ ਜਰੂਰ ਕਰਿਓ ਤੇ ਨਾਲ ਹੀ ਬੈਲ ਆਈਕਨ ਪ੍ਰੈਸ ਕਰਕੇ ਆਲ ਦੀ ਆਪਸ਼ਨ ਤੇ ਕਲਿੱਕ ਕਰਿਓ ਤਾਂ ਕਿ ਮੇਰੇ ਆਉਣ ਵਾਲੇ ਵੀਡੀਓ ਦੇ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕਣ। ਸੋ ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।